ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog ਵਿੱਚ ਚੈਨਲ ਵਿੱਚ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਨਾ। ਅੱਜ ਆਪਾਂ ਨਾ ਜਿਹੜੀ ਆਟੇ ਵਾਲੀ ਬੋਰੀ ਹੁੰਦੀ ਹੈ ਵੇਸਟ, ਉਹਦਾ ਕੁਝ ਬਣਾਉਣ ਲੱਗੇ ਸੀ, ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਸਿੱਟਣ ਤੋਂ ਪਹਿਲਾਂ, ਆਟੇ ਵਾਲੀ ਬੋਰੀ ਸਿੱਟਣ ਤੋਂ ਪਹਿਲਾਂ ਦੇਖ ਲਿਓ, ਇਹ ਚੀਜ਼ ਬਣਾਉਣੀ ਆਪਣੇ ਰਸੋਈ ਵਿੱਚ ਵਾਧੂ ਕੰਮ ਆਉਂਦੀ ਹੈ ਚੀਜ਼ ਜਿਹੜੀ ਆਪਾਂ ਬਣਾਉਣੀ ਹੈ। ਠੀਕ ਆ, ਮੈਂ ਬਣਾਉਂਦੀ ਆ ਤੇ ਤੁਸੀਂ ਦੇਖਿਓ। ਇਹਦੇ ਲਈ ਆਪਾਂ ਲੈਣੀ ਹੈ ਆਟੇ ਵਾਲੀ ਬੋਰੀ। ਆਟੇ ਵਾਲੀ ਬੋਰੀ ਬਿਲਕੁਲ ਨਰਮ ਆ ਇਹ, ਤੁਸੀਂ ਦੇਖ ਸਕਦੇ ਹੋ ਹਨਾ, ਕੋਈ ਕਰੜੀ ਨਹੀਂ ਹੈਗੀ। ਆਟੇ ਵਾਲੀ ਬੋਰੀ ਲੈਣੀ ਆਪਾਂ। ਆਟੇ ਵਾਲੀ ਬੋਰੀ ਲੈ ਕੇ ਆਪਾਂ ਇਹਦਾ ਬਣਾਉਂਦੇ ਆ, ਬਣਾ ਕੇ ਦਿਖਾਉਂਦੇ ਕੀ ਬਣਾਉਂਦੇ ਆ। ਪਹਿਲਾਂ ਦੱਸੇ ਦਾ ਕੀ ਫਾਇਦਾ ਹਨਾ। ਸੋ ਹਾਂਜੀ, ਆਪਾਂ ਪਹਿਲਾਂ ਬੋਰੀ ਲੈ ਲੈਣੀ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਕਰਕੇ ਫੋਲਡ ਕਰ ਲੈਣਾ। ਤੁਸੀਂ ਜਿਹੜਾ ਮਰਜ਼ੀ ਪਾਸਾ ਕਰ ਸਕਦੇ ਹੋ ਫੋਲਡ। ਮੈਂ ਨਾ ਆਹ ਵਾਲਾ ਪਾਸਾ ਧਾਗੇ ਵਾਲਾ ਥੱਲੇ ਹੀ ਰਹਿਣ ਦਿੰਦੀ, ਕਿਉਂਕਿ ਵੈਸੇ ਥੱਲੇ ਬੰਦ ਹੈਗਾ ਹੀ ਆ ਹਨਾ। ਤੇ ਇਹਦੇ ਆਪਾਂ ਨਾ ਇੱਧਰਲੀ ਜਿਹੜੇ ਬੰਦ ਆ, ਇੱਧਰਲੀ ਸਾਈਡ ਆਪਾਂ ਨਿਸ਼ਾਨ ਲਾਉਣਾ ਹੈ। ਮੈਂ ਲਾਇਆ ਇੱਥੋਂ ਤੇ ਇੱਥੋਂ ਥੱਲੇ ਨੂੰ ਇਹ ਤੁਸੀਂ ਗਿਆਰਾਂ ਇੰਚ ਦਾ ਕਰਨਾ। ਇੱਥੋਂ ਥੱਲੇ ਨੂੰ ਤੁਸੀਂ ਗਿਆਰਾਂ ਇੰਚ ਦਾ, ਇੱਥੋਂ ਤਿੰਨ ਇੰਚ ਦਾ ਇਸ ਤਰ੍ਹਾਂ ਹੀ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਦੇਣਾ ਇਸ ਤਰ੍ਹਾਂ। ਇੱਧਰੋਂ ਐ ਨੂੰ ਇੱਥੋਂ ਆਪਾਂ ਗਲਾਈ ਕਰ ਦੇਣੀ ਇਸ ਤਰ੍ਹਾਂ। ਠੀਕ ਆ, ਇੰਚ ਇਸ ਤਰ੍ਹਾਂ ਆਪਾਂ ਕੱਟ ਦੇਣਾ। ਇੱਥੋਂ ਦਾ ਕਿਉਂਕਿ ਵੈਸੇ ਖੁੱਲ੍ਹਾ ਹੀ, ਆਪਾਂ ਇੱਥੋਂ ਕੱਟ ਦੇਣਾ ਇੱਥੋਂ। ਇਹ ਆਪਣੇ ਰਸੋਈ ਵਿੱਚ ਵਾਧੂ ਕੰਮ ਚੀਜ਼ ਨੇ ਆਉਣਾ, ਕਿਉਂਕਿ ਔਰਤਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਰਸੋਈ ਵਿੱਚ ਇਸ ਚੀਜ਼ ਦੀ। ਇਸ ਤਰ੍ਹਾਂ ਫੜ ਗਿਆ ਨਾ। ਤੇ ਹੁਣ ਆਪਾਂ ਦੋ ਲੈਣੀਆਂ ਪੱਟੀਆਂ, ਵੀਹ ਇੰਚ ਦੀਆਂ ਕੱਟਣੀਆਂ ਆਪਾਂ ਇਹ ਪੱਟੀਆਂ। ਮੇਰੇ ਕੋਲ ਵਾਧੂ ਵੇਸਟ ਕੱਪੜਾ ਪਿਆ ਸੀ, ਆਪਾਂ ਵੀਹ ਇੰਚ ਦੀ ਕੱਟਣੀ ਆ। ਬਸ ਪੂਰੀਆਂ ਪੂਰੀਆਂ ਹੀ ਆ ਤਕਰੀਬਨ। ਹਾਂਜੀ, ਸੈੱਟ ਹੀ ਆ। ਚੌੜੀ ਤੁਸੀਂ ਜਿਸ ਹਿਸਾਬ ਨਾਲ ਰੱਖਣੀ ਆ ਰੱਖ ਸਕਦੇ ਹੋ। ਮੈਂ ਚਾਰ ਕੁ ਇੰਚ ਚੌੜੀ ਰੱਖਦੀ ਆ। ਇਸ ਤਰ੍ਹਾਂ ਨਿਸ਼ਾਨੀ ਜਿਹੀ ਲਾ ਕੇ ਤੁਸੀਂ ਕੱਟ ਲੈਣਾ। ਇਹ ਜੇ ਆਪਾਂ ਤਿੰਨ ਪੱਟੀਆਂ ਕੱਟਣੀਆਂ।
ਆਪਾਂ ਤਿੰਨ ਪੱਟੀਆਂ ਇਸ ਤਰ੍ਹਾਂ ਬਣਾ ਕੱਟ ਲਈਆਂ। ਹੁਣ ਆਪਾਂ ਇਹਨਾਂ ਨੂੰ ਸਿਲਾਈ ਕਰਕੇ ਹਨਾ, ਇਸ ਤਰ੍ਹਾਂ ਫੋਲਡ ਕਰਕੇ ਆਪਾਂ ਸਿਲਾਈ ਕਰਨੀ ਹੈ ਤਿੰਨਾਂ ਨੂੰ, ਇਸ ਤਰ੍ਹਾਂ ਬੰਦ ਕਰਕੇ ਇੱਦਾਂ ਤਿੰਨਾਂ ਨੂੰ ਆਪਾਂ ਸਿਲਾਈ ਲਾ ਲੈਣੀ ਹੈ ਮਸ਼ੀਨ ਤੇ। ਇਸ ਤਰ੍ਹਾਂ ਕਰਕੇ ਸਿਲਾਈ ਲਾ ਲੈਣੀ ਹੁਣ ਤੇ। ਹੁਣ ਆਪਾਂ ਲੈ ਲਈਏ ਬੋਰੀ ਹਨਾ, ਥੋੜੀ ਤਾਂ ਤਾਂ ਇਸ ਮੋੜਨੀ, ਥੋੜੀ ਮੋੜ ਸਕਦੇ, ਮੈਂ ਮੋੜੀ ਹੈ ਵਿੱਚ। ਤੇ ਹੁਣ ਆਪਾਂ ਜਿਹੜੀ ਪੱਟੀ ਬਣਾਈ ਸੀ ਇਹਦੇ ਵਿੱਚ ਦੇ ਦੇਣੀ ਆਪਾਂ, ਵਿੱਚ ਦੇ ਕੇ ਇਸ ਤਰ੍ਹਾਂ ਸਿਲਾਈ ਲਾ ਦੇਣੀ ਆ। ਜਾਂ ਤੁਸੀਂ ਬਾਹਰਲੇ ਪਾਸੇ ਵੀ ਲਾ ਸਕਦੇ, ਪਰ ਮੈਂ ਵਿੱਚ ਦੇ ਕੇ ਸਿਲਾਈ ਲਾ ਦਿੰਦੀ ਇਸ ਤਰ੍ਹਾਂ। ਇਹ ਉੱਪਰਲੇ ਹਿੱਸੇ ਤੇ ਲਾਉਣੀ ਆ।
ਹਾਂਜੀ, ਆਹ ਤਾਂ ਆਪਾਂ ਇੱਥੇ ਲਾਤੀ ਸੀ ਇਸ ਤਰ੍ਹਾਂ ਤਣੀ ਹੈ ਨਾ, ਦੂਜੀਆਂ ਦੋ ਤਣੀਆਂ ਆਪਣੀਆਂ ਉਹ ਆਪਾਂ ਇੱਥੇ ਲਾਉਣੀਆਂ ਏ ਆਹ ਚੀਜ਼ ਤੇ ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਇਹਤੇ ਬਟਨ ਇੱਦਾਂ ਲਾਤੀਆਂ ਤਣੀਆਂ। ਜਿਹੜੀ ਆਹ ਸਾਈਡ ਆ ਹਨਾ, ਉਹ ਤਾਂ ਤੋਂ ਡਿੱਗ ਪਈ ਆਪਣੀ ਫਿਰਦੀ ਆਹ ਰੀਲ। ਜਿਹੜੀ ਆਹ ਸਾਈਡ ਆ, ਜਿਵੇਂ ਆਹ ਏ, ਇੱਥੇ ਵੀ ਤੁਸੀਂ ਇੱਦਾਂ ਦੀ ਪੱਟੀ ਲਾ ਸਕਦੇ ਹੋ ਇਸ ਤਰ੍ਹਾਂ ਕਰਕੇ। ਮੈਂ ਲਾ ਕੇ ਦਿਖਾਉਂਦੀ ਹਾਂ ਤੁਹਾਨੂੰ। ਦੋਨੇ ਪਾਸੇ ਆਪਾਂ ਇਹ ਪੱਟੀ ਲਾਉਣੀ ਆ। ਹਾਂਜੀ, ਇਸ ਤਰ੍ਹਾਂ ਇਹ ਆਪਣਾ ਐਪਰਨ ਬਣਿਆ ਏ। ਹਾਂਜੀ, ਇਹ ਆਪਣਾ ਐਪਰਨ ਬਣ ਕੇ ਹੋ ਗਿਆ ਤਿਆਰ। ਤੁਸੀਂ ਦੇਖ ਸਕਦੇ ਹੋ ਆਪਾਂ ਆਟੇ ਵਾਲੀ ਬੋਰੀ ਦਾ ਐਪਰਨ ਬਣਾਇਆ। ਵਾਧੂ ਬੋਰੀਆਂ ਹੁੰਦੀਆਂ ਨੇ ਘਰ ਵਿੱਚ, ਆਪਾਂ ਕਿਚਨ ਵਿੱਚ ਕੰਮ ਕਰਦੇ ਹਾਂ, ਕਿਚਨ 'ਚ ਕੱਪੜਾ ਆਪਾਂ ਧੋਂਦੇ ਹਾਂ, ਭਾਂਡੇ ਧੋਂਦੇ ਹਾਂ, ਸਿੰਕ ਕੋਲੇ ਆਪਣੇ ਢਿੱਡ ਜਿਹੜੇ ਹੈਗੇ ਆਪਣੇ ਨਾ ਢਿੱਡ, ਆਹ ਚੀਜ਼ ਜ਼ਿਆਦਾ ਖਰਾਬ ਹੁੰਦੀ ਹੈ, ਢਿੱਡ ਨਾਲ ਲੱਗ ਜਾਂਦਾ, ਗਿੱਲੇ ਹੋ ਜਾਂਦੇ, ਕੱਪੜੇ ਖਰਾਬ ਹੋ ਜਾਂਦੇ ਹਨਾ। ਜਦੋਂ ਮਲ ਮਲ ਕੇ ਆਪਾਂ ਉਹਨੂੰ ਧੋਂਦੇ ਹਾਂ, ਠੀਕ ਆ, ਉਹ ਸਾਰੇ ਕੱਪੜੇ ਘਸ ਘਸ ਕੇ ਖਰਾਬ ਢਿੱਡ ਕੋਲ ਪਾਟ ਜਾਂਦੇ ਇੱਥੋਂ, ਹਨਾ। ਆਪਾਂ ਪੱਠੇ ਵੀ ਕੁਤਰਦੇ ਉਦੋਂ ਵੀ ਜਾਂ ਜਿਹੜੀਆਂ ਲੇਡੀਜ਼ ਪੱਠੇ ਘਰੇ ਕਰ ਹਨਾ, ਬੁੜੀਆਂ ਪੱਠੇ ਕੁਤਰਦੀਆਂ ਏ, ਜਿਵੇਂ ਮੇਰੇ ਵਰਗੀ, ਜੇ ਮੈਂ ਪੱਠੇ ਕੁਤਰਦੀ, ਪੱਠੇ ਗਿੱਲੇ ਹੁੰਦੇ, ਤੇਲੇ ਹੁੰਦੇ ਆ ਨਾ, ਉਹ ਸਾਰੇ ਨਾਲ ਰੁੱਗ ਲਾਉਂਦੇ ਆ, ਆਹ ਚੀਜ਼ ਸਾਰੇ ਖਰਾਬ ਹੋ ਜਾਂਦੇ ਆ। ਉਹਦੇ ਲਈ ਆਪਣੇ ਕੋਲ ਵੇਸਟ ਬੋਰੀ ਪਈ ਸੀ, ਉਹਦਾ ਆਪਾਂ ਬਣਾਇਆ ਐਪਰਨ ਘਰ ਵਿੱਚ। ਤੁਸੀਂ ਜਿਹੜਾ ਮਰਜ਼ੀ ਪਾਸਾ, ਇੱਧਰਲਾ ਪਾਸਾ ਵੀ ਲਾ ਸਕਦੇ, ਇੱਧਰਲਾ ਵੀ, ਹਨਾ। ਇਹਨੂੰ ਇਸ ਤਰ੍ਹਾਂ ਬਣਾ ਕੇ ਦਿਖਾਇਆ ਬਣਾਇਆ। ਇਸ ਤਰ੍ਹਾਂ ਮਗਰ ਤੁਸੀਂ ਗੰਢ ਦੇ ਦੇਣੀ ਹੈ। ਜਿਹੜੀਆਂ ਤਣੀਆਂ ਮੇਰੀਆਂ ਦੋ ਲਾਈਆਂ ਵੀਆਂ ਸੀ, ਇਸ ਤਰ੍ਹਾਂ ਨਰਮ ਆ ਬਿਲਕੁਲ, ਦੇਖ ਸਕਦੇ ਹੋ। ਇਸ ਤਰ੍ਹਾਂ ਬਣਾ ਕੇ ਤੁਸੀਂ ਕਿਚਨ ਵਿੱਚ ਜਿਵੇਂ ਮਰਜ਼ੀ ਖੜ ਕੇ ਭਾਂਡੇ ਧੋ ਸਕਦੇ ਹੋ, ਤੁਹਾਡਾ ਕਮੀਜ਼ ਨਹੀਂ ਗਿੱਲਾ ਹੋਊਗਾ, ਨਾ ਤੁਹਾਡਾ ਕਮੀਜ਼ ਖਰਾਬ ਹੋਊਗਾ। ਇਹਨੂੰ ਤੁਸੀਂ ਧੋ ਦੋ ਤੇ ਬਿਲਕੁਲ ਨਹੀਂ ਇਹਨੇ ਖਰਾਬ ਹੋਣਾ। ਬਹੁਤ ਵਧੀਆ ਤੇ ਬਹੁਤ ਹੀ ਘਰ ਦੇ ਵੇਸਟ ਚੀਜ਼ ਦਾ ਆਪਾਂ ਬਣਾਤਾ ਐਪਰਨ, ਬਹੁਤ ਵਧੀਆ ਤੇ ਆਰਾਮਦਾਇਕ। ਜਿਵੇਂ ਮਰਜ਼ੀ ਤੁਸੀਂ ਪੱਠੇ ਕੁਤਰੋ, ਤੁਸੀਂ ਹਨਾ ਕਿਚਨ 'ਚ ਕੰਮ ਕਰਦੇ, ਭਾਂਡੇ ਧੋਂਦੇ ਤੇ ਤੁਹਾਡੇ ਕੋਲ ਗਿੱਲੇ ਹੋ ਜਾਂਦੇ ਕੱਪੜੇ, ਨਵੇਂ ਸੂਟ ਪਾਏ ਤਾਂ ਵੀ ਖਰਾਬ ਹੋ ਜਾਂਦੇ, ਤੇ ਬਿਲਕੁਲ ਨਹੀਂ ਖਰਾਬ ਹੁੰਦੇ। ਤੇ ਇਸ ਤਰ੍ਹਾਂ ਤੁਸੀਂ ਐਪਰਨ ਬਣਾ ਸਕਦੇ ਹੋ। ਆਹ ਆਪਾਂ ਦੋ ਤਣੀਆਂ ਲਾਈਆਂ, ਇਸ ਤਰ੍ਹਾਂ ਇਹਨੂੰ ਇੱਥੋਂ ਬੰਨਿਆ ਜਾਣਾ, ਆਹ ਗਲ ਵਿੱਚ ਇਸ ਤਰ੍ਹਾਂ ਪੈ ਜਾਣੀ ਆ ਤੇ ਆਪਣਾ ਐਪਰਨ ਬਣ ਕੇ ਹੈਗਾ ਤਿਆਰ, ਤੁਸੀਂ ਦੇਖ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਬਾਏ, ਕੱਲ੍ਹ ਨੂੰ ਮਿਲਦੇ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਨਾਲ। Bye bye.